ਵਾਰਸ ਪੰਜਾਬ ਦੀ ਜਥੇਬੰਦੀ ਦੇ ਦਫ਼ਤਰ ਦੇ ਬਾਹਰ ਤਰਨਤਾਰਨ ਵਿੱਚ ਨਾ ਅ, ਚਾਰ ਪੰਜ ਵੀਰ ਆਪਣੇ ਖੜੇ ਸੀ, ਉਹ ਆਪਸ ਵਿੱਚ ਗੱਲਾਂ ਕਰਦੇ ਸੀ। ਅਸੀਂ ਗੱਡੀ ਰੋਕੀ ਆ, ਮੈਂ ਕਿਹਾ ਚਲੋ ਉਹਨਾਂ ਦੇ ਵੀ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਆ। ਮੈਂ ਕਿਹਾ ਵੀ ਚਲੋ ਤੁਸੀਂ ਜਿਹੜੀਆਂ ਆਪਸ ਵਿੱਚ ਗੱਲਾਂ ਕਰਦੇ ਆ, ਵੀ ਜੋ ਵਿਉਂਤਬੰਦੀ ਕਰਦੇ ਆ, ਉਹ ਆਪਾਂ ਅ, ਦੂਜੇ ਅ, ਬੰਦਿਆਂ ਤੱਕ ਵੀ ਪਹੁੰਚਾਈਏ, ਘਰ 'ਚ ਬੈਠੇ ਜਿਹੜੇ ਆ ਤੁਹਾਨੂੰ ਸੁਣਨਾ ਚਾਹੁੰਦੇ ਆ, ਵੀ ਤੁਹਾਡੇ ਵਿਚਾਰ ਸੁਣਨਾ ਚਾਹੁੰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਅ, ਵੀਰ ਜੀ, ਕੀ ਨਾਮ ਆਪਣਾ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਅਮਰੀਕ ਸਿੰਘ ਬਿੱਟਾ।
ਤੇ ਵੀਰ ਜੀ, ਇਸ ਵੇਲੇ ਸਥਿਤੀ ਕਿੱਦਾਂ ਦੀ ਆ?
ਵੇਖੋ, ਮੈਂ ਸਮਝਦਾ ਵੀ ਜਿਹੜੀ ਇਹ ਪੰਥ ਦੀ ਜਿਹੜੀ ਵੋਟ ਆ, ਪੰਥਕ ਉਮੀਦਵਾਰ ਸਾਡੇ ਵਾਰਸ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਭਾਈ ਮਨਦੀਪ ਸਿੰਘ ਜੀ ਬੜੀ ਵੱਡੀ ਲੀਡ ਨਾਲ ਜਿੱਤਦੇ ਨਜ਼ਰ ਆ ਰਹੇ ਆ, ਕਿਉਂਕਿ ਅਸੀਂ ਤਕਰੀਬਨ ਬਹੁਤ ਜ਼ਿਆਦਾ ਇਲਾਕਿਆਂ ਦੇ ਵਿੱਚ ਡੋਰ ਟੂ ਡੋਰ ਘਰ ਘਰ ਜਾ ਕੇ ਕੰਪੇਨ ਕੀਤੀ ਆ ਔਰ ਭਰਪੂਰ ਹੰਗਾਰਾ ਸਾਨੂੰ ਮਿਲਿਆ। ਸਭ ਨੇ ਇਹੋ ਕਿਹਾ ਵੀ ਤੁਸੀਂ ਚਿੰਤਾ ਨਾ ਕਰੋ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੱਡੀ ਲੀਡ ਨਾਲ ਜਿਤਾਇਆ, ਉਵੇਂ ਭਾਈ ਮਨਦੀਪ ਸਿੰਘ ਨੂੰ ਜਿਤਾਇਆ ਜਾਵੇਗਾ।
ਤੇ ਇਸ ਵੇਲੇ ਭਾਜੀ ਇਦਾਂ ਦੂਜੀਆਂ ਪਾਰਟੀਆਂ ਜਿੱਦਾਂ ਖੜੀਆਂ ਆ ਤੇ ਉਹ ਵੀ ਆਪਣੇ ਤੌਰ ਤੇ ਜ਼ੋਰ ਲਾ ਰਹੀਆਂ, ਇੱਕ ਭਾਈ ਮਨਦੀਪ ਸਿੰਘ ਜੀ ਦੇ ਨਾਮ ਤੇ ਹੋਰ ਕੈਂਡੀਡੇਟ ਖੜਾ ਕੀਤਾ ਗਿਆ, ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੇ ਤੁਸੀਂ?
ਵੇਖੋ ਜੀ, ਇਹ ਪਿਛਲੀ ਵਾਰ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਰਾਬਰ ਦੇ ਡੰਮੀ ਕੈਂਡੀਡੇਟ ਖਲੋਤਾ ਸੀ, ਪਰ ਕਿਸੇ ਨੇ ਮੂੰਹ ਨਹੀਂ ਲਾਇਆ। ਮੈਂ ਹੁਣ ਵੀ ਕਹਿੰਦਾ ਆ ਵੀ ਇਹ ਕਿਸੇ ਨੇ ਮੂੰਹ ਨਹੀਂ ਲਾਉਣਾ, ਇਹ ਪਾਰਟੀਆਂ ਦਾ ਸ਼ੜਯੰਤਰ ਆ ਜਿਹੜਾ ਇਹਨਾਂ ਰਚਿਆ ਆ। ਇਸ ਕਰਕੇ ਭਾਈ ਮਨਦੀਪ ਜਿਹੜੀ ਮਨਦੀਪ ਸਿੰਘ ਜੀ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਆ, ਲੋਕਾਂ ਨੇ ਭਰ ਭਰ ਮੋਹਰਾਂ ਲਾ ਕੇ ਬਾਲਟੀ ਦੇ ਵਿੱਚ ਪਾਉਣੀ ਆ। ਬੜੀ ਵੱਡੀ ਲੀਡ ਨਾਲ ਜਿੱਤਣਾ ਭਾਈ ਮਨਦੀਪ ਸਿੰਘ ਜੀ ਨੇ।
ਤੇ ਭਾਜੀ, ਜਿੱਦਾਂ ਤ- ਤ- ਅ, ਲੋਕਾਂ ਨੇ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਪਾਈਆਂ ਸੀ, ਲੋਕ ਕਹਿੰਦੇ ਸੀ ਵੀ ਸ਼ਾਇਦ ਭਾਈ ਸਾਹਿਬ ਜਿੱਤ ਕੇ ਵੀ ਅ, ਬਾਹਰ ਆ ਜਾਣ ਹਨਾ, ਤੇ ਇਸ ਵੇਲੇ ਤੁਸੀਂ ਇਸ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਆ?
ਵੇਖੋ, ਜਿਹੜੇ ਭਾਈ ਸਾਹਿਬ ਹੈ ਨਾ, ਸਰਕਾਰਾਂ ਇੰਨੀਆਂ ਡਰੀਆਂ ਆ, ਚਾਹੇ ਉਹ ਪੰਜਾਬ ਦੀ ਚਾਹੇ ਉਹ ਇੰਡੀਆ ਦੀ ਸਰਕਾਰ ਆ, ਭਾਈ ਸਾਹਿਬ ਨੂੰ ਬਾਹਰ ਨਹੀਂ ਆਉਣ ਦੇ, ਪਰ ਲੋਕਾਂ ਦੀਆਂ ਅਰਦਾਸਾਂ ਤੇ ਸੰਗਤ ਦਾ ਪਿਆਰ ਉਹਨਾਂ ਨੂੰ ਕਿਸੇ ਨਾ ਕਿਸੇ ਦਿਨ ਜ਼ਰੂਰ ਲੈ ਕੇ ਆਵੇਗਾ ਬਾਹਰ।
ਠੀਕ ਹੈ ਜੀ। ਇੱਧਰ ਆ ਵੀਰ ਜੀ ਖੜੇ ਆ, ਇਹਨਾਂ ਤੋਂ ਹੀ ਪੁੱਛਦੇ ਆ। ਵੀਰ ਜੀ, ਇਸ ਵੇਲੇ ਕਿੱਦਾਂ ਦਾ ਮਾਹੌਲ ਪਿੰਡਾਂ ਵਿੱਚ ਆ ਤੇ ਕਿੱਦਾਂ ਦਾ ਸ਼ਹਿਰਾਂ ਵਿੱਚ ਆ? ਪਹਿਲਾਂ ਆਪਾਂ ਸ਼ਹਿਰਾਂ ਦੀ ਗੱਲ ਕਰ ਲਈਏ।
ਸ਼ਹਿਰਾਂ ਦੇ ਵਿੱਚ ਮਾਹੌਲ ਬਿਲਕੁਲ ਹੀ ਪੰ- ਕਿਉਂਕਿ ਜਿਹੜੀ ਲੜਾਈ ਹੈ ਨਾ, ਇਹ ਲੜਾਈ ਪੰਥ ਤੇ ਪੰਥ ਦੋਖੀਆਂ ਦੇ ਖਿਲਾਫ ਆ। ਇੱਕ ਪਾਸੇ ਪੰਥ, ਸਮੁੱਚਾ ਪੰਥ ਖਲੋਤਾ, ਇੱਕ ਪਾਸੇ ਦੂਸਰੀਆਂ ਪਾਰਟੀਆਂ ਜਿਨ੍ਹਾਂ ਸਿੱਖੀ ਦਾ ਘਾਣ ਕੀਤਾ, ਜਿਨ੍ਹਾਂ ਨੌਜਵਾਨ ਸ਼ਹੀਦ ਕੀਤੇ, ਇੱਥੇ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ, ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਤੇ ਤਰਨਤਾਰਨ, ਪਰਟੀਕੂਲਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਨਸ਼ਾ ਵਿਕਵਾਇਆ, ਉਹਨਾਂ ਦੇ ਖਿਲਾਫ ਲੜਾਈ ਆ। ਤੇ ਲੋਕ ਇਸ ਟਾਈਮ ਪੰਥ ਦੇ ਨਾਲ ਖਲੋਤੇ ਆ। ਇਹ ਇੱਕ ਐਸੀ ਲੜਾਈ ਬਣ ਗਈ, ਇੱਕ ਤਰਫਾ ਲੜਾਈ ਆ। ਇਹਦੇ ਵਿੱਚ ਜੋ ਭਾਈ ਸੰਦੀਪ ਸਿੰਘ ਸਨੀ ਨੇ ਜੋ ਕੀਤਾ ਤੇ ਜੋ ਭਾਈ ਅੰਮ੍ਰਿਤਪਾਲ ਸਿੰਘ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਇੱਥੋਂ ਮੈਂਬਰ ਪਾਰਲੀਮੈਂਟ ਨੇ, ਜੋ ਉਹਨਾਂ ਨੇ ਇੱਕ ਵਹੀਰ ਚਲਾਈ ਸੀ ਪੰਥ ਦੇ ਪੰਜਾਬ ਨੂੰ ਬਚਾਉਣ ਲਈ, ਅਮ, ਅਹ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ, ਨਸ਼ਾ ਮੁਕਤ ਕਰਨ ਲਈ ਤੇ ਸਿੱਖੀ ਨੂੰ ਸਾਬਤ ਸੂਰਤ ਸਿੱਖੀ ਵੱਲ ਉਹਨਾਂ ਨੂੰ ਪ੍ਰੇਰਿਤ ਕਰਨ ਲਈ ਇੱਕ ਮਹਿ ਉਹ ਜਿਹੜੀ ਅਹ, ਵਹੀਰ ਸੀ, ਉਹਨੂੰ ਅੱਜ ਮਿਲ ਰਿਹਾ ਵਾ, ਉਸੇ ਵਹੀਰ ਦਾ ਹੰਗਾਰਾ ਅੱਜ ਸਿੱਟਾ ਵਾ ਵੀ ਭਾਈ ਮਨਦੀਪ ਸਿੰਘ ਬੜੀ ਵੱਡੀ ਲੀਡ ਨਾਲ ਅੱਗੇ ਵਧ ਰਿਹਾ।
ਭਾਈ, ਇਹ ਜਿੱਦਾਂ ਇੱਧਰਲੇ ਪਾਸੇ ਸੰਦੀਪ ਸਿੰਘ ਸਨੀ ਵੀਰ ਦੀ ਉਹਦੀ ਕ- ਅਹ ਕੁਰਬਾਨੀ ਆ ਵੀ ਉਹਨਾਂ ਨੇ ਆਪਣਾ ਭਰਾ ਚਲੋ ਖੜਾ ਕੀਤਾ ਮਨਦੀਪ ਵੀਰ ਹੈ ਨਾ, ਉਧਰਲੇ ਪਾਸੇ ਅਕਾਲੀ ਦਲ ਕਹਿੰਦਾ ਵੀ ਅਸੀਂ ਵੀ ਧਰਮੀ ਅਹ, ਫੌਜੀ ਖੜਾ ਖੜਾ ਕੀਤਾ ਪਰਿਵਾਰ ਚੋਂ ਹਨਾ, ਤੇ ਲੋਕ ਜਿੱਦਾਂ ਜਿਹੜੇ ਦੋ ਚਿੱਤੀ ਵਿੱਚ ਆ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਦੇਖੋ ਜੀ, ਕਿਸੇ ਨੇ ਵੀ ਪੰਥ ਲਈ ਕੁਛ ਛੋਟਾ ਜਿਹਾ ਕਾਰਜ ਕੀਤਾ, ਵੱਡਾ ਸਾਰੇ ਸਤਿਕਾਰ ਤੇ ਆ। ਜੇ ਉਹ ਧਰਮੀ ਫੌਜੀ ਪਰਿਵਾਰ ਆ ਤਾਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਅੱਜ ਧਰਮੀ ਫੌਜੀ ਪਰਿਵਾਰ ਖੜਾ ਕਿੰਨਾਂ ਦੇ ਨਾਲ ਆ, ਇਹ ਵੇਖਣ ਦੀ ਗੱਲ ਹੈ। ਧਰਮੀ ਫੌਜੀ ਖੜਾ ਪਰਿਵਾਰ ਖੜਾ ਵਾ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਉਣ ਵਾਲਿਆਂ ਦੇ ਨਾਲ। ਧਰਮੀ ਫੌਜੀ ਪਰਿਵਾਰ ਖੜਾ ਵਾ ਸਰਸੇ ਵਾਲਿਆਂ ਨੂੰ ਬਚਾਉਣ ਵਾਲਿਆਂ ਦੇ ਖਿਲਾਫ। ਧਰਮੀ ਧਰਮੀ ਫੌਜੀ ਪਰਿਵਾਰ ਖੜਿਆ ਬਰਗਾੜੀ ਦੇ ਵਿੱਚ ਤੇ ਬਹਿਬਲ ਕਲਾਂ ਦੇ ਵਿੱਚ ਜੋ ਬੇਅਦਬੀਆਂ ਆਏ ਉਹਦੇ ਵਿਰੋਧ ਵਿੱਚ ਜੋ ਮੋਰਚੇ ਲੱਗੇ ਸੀ ਉਹਨਾਂ ਤੇ ਉਹਨਾਂ ਤੇ ਗੋਲੀਬਾਰੀ ਕਰਕੇ ਉਹਨਾਂ ਨੂੰ ਸ਼ਹੀਦ ਕਰਾਉਣ ਵਾਲਿਆਂ ਦੇ ਨਾਲ ਖੜਾ ਵਾ। ਧਰਮੀ ਫੌਜੀ ਪਰਿਵਾਰ ਦਾ ਸਤਿਕਾਰ ਕਰਦੇ ਆ, ਪਰ ਧਰਮੀ ਫੌਜੀ ਪਰਿਵਾਰ ਨੇ ਪੰਥ ਛੱਡ ਕੇ ਪੰਥ ਵਿਰੋਧੀਆਂ ਨਾਲ ਜਾ ਕੇ ਖੜ ਗਿਆ। ਇਸ ਕਰਕੇ ਲੋਕ ਬਾਦਲ ਦਲ, ਜਿਹਨੂੰ ਬੇਅਦਬੀ ਦਲ ਵੀ ਕਹਿੰਦੇ ਆ, ਜਿਹਨੂੰ ਸਰਸੇ ਵਾਲੇ ਦਾ ਦਲ ਵੀ ਕਹਿੰਦੇ ਆ, ਉਹਨਾਂ ਨੂੰ ਮੂੰਹ ਨਹੀਂ ਲਾਉਣਗੇ। ਇਹ ਇਹ ਜੇ ਧਰਮੀ ਫੌਜੀ ਪਰਿਵਾਰ ਆ, ਉਹ ਪੰਥ ਦੇ ਨਾਲ ਖੜਨਾ ਚਾਹੀਦਾ ਸੀ, ਨਾ ਕਿ ਪੰਥ ਦੋਖੀਆਂ ਦੇ ਨਾਲ। ਇਹ ਅੱਜ ਤੱਕ ਸੁਖਬੀਰ ਬਾਦਲ ਦੀ ਦੇਣ ਕੀ ਆ ਪੰਜਾਬ ਨੂੰ? ਸੁਖਬੀਰ ਬਾਦਲ ਦੀ ਦੇਣ ਕੀ ਆ ਪੰਥ ਨੂੰ? ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਕੀ ਆ ਪੰਜਾਬ ਨੂੰ? ਸਿਰਫ ਨਸ਼ੇ, ਗੁੰਡਾਗਰਦੀ, ਅਹ ਕੇਬਲ ਮਾਫੀਆ, ਸਾਰੇ ਕਾਰੋਬਾਰ ਲੁੱਟਣੇ ਨੇ, ਮੁੱਖ ਮੰਤਰੀ ਬਣਨਾ।
ਉਹ ਤਾਂ ਕਹਿੰਦੇ ਜੀ ਅਸੀਂ ਹੜ੍ਹਾਂ ਵਿੱਚ ਕੰਮ ਹੀ ਬਹੁਤ ਕੀਤਾ।
ਜਿਹੜੀ ਬਾਦਲ ਦਲ ਆ, ਸਿੱਖ ਸਿਧਾਂਤ ਤੇ ਪਰੰਪਰਾਵਾਂ ਦਾ ਕਾਤਲ ਆ, ਤੇ ਲੋਕ ਸਿੱਖ ਸਿਧਾਂਤ ਤੇ ਪਰੰਪਰਾਵਾਂ ਦੇ ਕਾਤਲ ਦਲ ਨੂੰ ਕਦੀ ਮੂੰਹ ਨਹੀਂ ਲਾਉਣਗੇ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਵੇਖਿਆ, ਵਾਰਸ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੇ ਪੰਦਰਾਂ ਕੈਂਪ ਲਾਏ ਆ, ਪੰਦਰਾਂ ਕੈਂਪ ਲਾ ਕੇ ਲੋੜਵੰਦਾਂ ਦੀ ਸੇਵਾ ਕੀਤੀ ਆ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਸੀ, ਤੇ ਅੱਜ ਵੀ ਕੈਂਪ ਚੱਲ ਰਹੇ। ਬਾਦਲ ਸਾਹਿਬ ਇੱਕ ਦੋ ਜਗ੍ਹਾ ਤੇ ਜਾ ਕੇ ਸ਼੍ਰੋਮਣੀ ਕਮੇਟੀ ਦੇ ਫੰਡਾਂ 'ਚੋਂ ਫੰਡ ਦੇ ਕੇ, ਇਹ ਵਾਹਿਗੁਰੂ ਅਕਾਲ ਪੁਰਖ ਸਭ ਜਾਣਦਾ, ਤਰਨਤਾਰਨ ਹਲਕੇ ਦੀ ਸੰਗਤ ਸਭ ਜਾਣਦੀ ਆ। ਉਹਨਾਂ ਅੱਜ ਦੇ ਦਿਨ ਕਿਹਨਾਂ ਖੜਨਾ? ਇੱਕ ਪਾਸੇ ਦਿੱਲੀ ਦਾ ਤਖਤ ਆ, ਦੂਜਾ ਪੰਥ ਦਾ ਤਖਤ ਆ, ਦੋ ਤਖਤਾਂ ਵਿੱਚ ਲੜਾਈ ਆ। ਲੋਕ ਇਹ ਲੋਕਾਂ ਨੇ ਫੈਸਲਾ ਕਰਨਾ, ਅਕਾਲ ਤਖਤ ਦੇ ਨਾਲ ਖੜਨਗੇ ਕਿ ਦਿੱਲੀ ਦੇ ਪੰਥ ਦੇ ਨਾਲ ਤਖਤ ਦੇ ਨਾਲ ਖੜਨਗੇ। ਦਿੱਲੀ ਦਾ ਤਖਤ ਬਾਦਲ ਦਲ ਵੀ ਉਹ ਦਿੱਲੀ ਵਾਲੇ 'ਚ ਆਉਂਦੇ ਆ, ਠੀਕ ਆ ਜੀ। ਕਾਂਗਰਸ ਵੀ ਦਿੱਲੀ ਮਾਡਲ ਆ, ਠੀਕ ਆ ਜੀ। ਆ ਜਿਹੜੀ ਆਮ ਪਾਰਟੀ ਇਹ ਵੀ ਦਿੱਲੀ ਮਾਡਲ ਆ। ਲੋਕਾਂ ਨੇ ਫੈਸਲਾ ਕਰਨਾ, ਗੁਰੂ ਨਾਨਕ ਦੇ ਚਲਾਏ ਕਰਤਾਰਪੁਰ ਮਾਡਲ ਨਾਲ ਚੱਲਣਾ ਕਿ ਦਿੱਲੀ ਮਾਡਲ ਨਾਲ ਚੱਲਣਾ।
ਬਹੁਤ ਬਹੁਤ ਧੰਨਵਾਦ ਜੀ। ਇਸ ਵੇਲੇ ਅਸੀਂ ਅ, ਦਫ਼ਤਰ ਦੇ ਬਾਹਰ ਖੜੇ ਹਾਂ। ਇੱਧਰ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੀਆਂ ਤਸਵੀਰਾਂ, ਅ, ਭਾਈ ਮਨਦੀਪ ਸਿੰਘ ਜੀ ਦੀਆਂ ਤਸਵੀਰਾਂ, ਇੱਧਰ ਸੰਦੀਪ ਸਨੀ ਜੀ ਦੀਆਂ ਤਸਵੀਰਾਂ, ਇੱਧਰ ਆਪਣੇ ਹੋਰ ਅ, ਸੂਰਮਿਆਂ ਦੀਆਂ, ਇੱਧਰ ਖਾਲੜਾ ਸਾਹਿਬ ਦੀਆਂ ਤਸਵੀਰਾਂ ਲੱਗੀਆਂ, ਇੱਧਰ ਆਪਣੇ ਦੀਪ ਸਿੱਧੂ ਵੀਰ ਦੀਆਂ ਤਸਵੀਰਾਂ। ਤੇ ਆਹ ਦਫ਼ਤਰ ਆ ਭਾਈ ਜਿੱਥੇ ਇਸ ਵੇਲੇ ਅਸੀਂ ਪਹੁੰਚੇ ਆ। ਮੁੰਡਿਆ, ਉੱਤੇ ਨੂੰ ਕੈਮਰਾ ਘੁਮਾ ਦੇ ਬਾਈ। ਉਹ ਦਫ਼ਤਰ ਆ ਭਾਈ, ਇਸ ਵੇਲੇ ਤਰਨਤਾਰਨ ਵਿੱਚ ਅਸੀਂ ਖੜੇ ਆ ਤੇ ਇਹਨਾਂ ਦੇ ਵਿਚਾਰ ਤੁਸੀਂ ਸੁਣੇ ਆ। ਅ, ਇਹਨਾਂ ਦੇ ਵਿਚਾਰ ਤੁਹਾਨੂੰ ਕਿੱਦਾਂ ਦੇ ਲੱਗੇ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਜੀ। ਧੰਨਵਾਦ।